ਯਰੂਸ਼ਲਮ ਦਾ ਰਾਜਾ ਜਿਹੜਾ ਕਿ ਅਬਰਾਹਮ ਨੂੰ ਮਿਲਿਆ ਅਤੇ ਲੜਾਈ ਤੋਂ ਬਾਅਦ ਉਸ ਨੂੰ ਰੋਟੀ ਤੇ ਮੱਧ ਦੀ ਸਾਂਝ ਦਿੱਤੀ। ਇਬਰਾਨੀਆਂ ਸੱਤ ਅਧਿਆਇ ਵਿੱਚ ਨਬੀ ਕਹਿੰਦਾ ਆ ਕਿ ਇਸ ਦੀ ਬੜੀ ਸ਼ਾਨਦਾਰ ਕਿਸਮ ਲੱਭਦੇ ਹਾਂ। ਹੁਣ ਲੜਾਈ ਖਤਮ ਹੋਣ ਤੋਂ ਬਾਅਦ ਰੋਟੀ ਅਤੇ ਮੱਧ ਦਿੱਤੀ, ਜਿਵੇਂ ਉਸਨੇ ਨਵੇਂ ਰਾਜ ਵਿੱਚ ਪ੍ਰਵੇਸ਼ ਹੋਣ ਤੋਂ ਬਾਅਦ ਇਹ ਪਹਿਲੀ ਚੀਜ਼ ਹੈ ਜਿਹੜੀ ਅਸੀਂ ਹਾਸਲ ਕਰਾਂਗੇ। ਆਮੀਨ। ਜੇ ਅਬਰਾਹਮ ਨੇ ਰਾਜਿਆਂ ਨੂੰ ਮਾਰਿਆ, ਲਤਾੜਿਆ, ਤੁਸੀਂ ਵੀ ਇਹਨਾਂ ਦਿਨਾਂ ਵਿੱਚ ਰਾਜਿਆਂ ਨੂੰ, ਮਹਾਰਾਜਿਆਂ ਨੂੰ ਵੱਢਣਾ ਤੇ ਲਤਾੜਨਾ ਆ।
ਆਮੇਨ।
ਆਮੀਨ। ਰਾਜੇ ਤੇ ਮਹਾਰਾਜੇ ਕਿਹੜੇ ਆ? ਬਾਈਬਲ ਕਹਿੰਦੀ ਆ ਅਫਸੀਆਂ ਛੇ ਵਿੱਚ, ਸਾਡੀ ਲੜਾਈ ਲਹੂ ਤੇ ਮਾਸ ਦੀ ਸਾਡੀ ਕਿਸੇ ਪਾਸਟਰ ਨਾਲ ਨਿੱਜੀ ਲੜਾਈ ਨਹੀਂ ਗੀ।
ਨਹੀਂ।
ਸਾਡੀ ਲੜਾਈ ਆ ਇਸ ਸਿੱਖਿਆ ਦੇ ਸਿਸਟਮ ਨਾਲ, ਜਿਹੜੇ ਅੰਧਘੋਰ ਤੇ ਦੁਸ਼ਟ ਆਤਮਿਆਂ ਤੇ ਮਹਾ ਰਾਜਿਆਂ ਨਾਲ, ਜਿਹੜੇ ਚਰਚਾਂ ਵਿੱਚ ਆ, ਜਿਹੜੇ ਇਸ ਸਿੱਖਿਆ ਨੂੰ ਉਲਟਾ ਕਰਕੇ ਬਿਆਨ ਕਰਦੇ ਆ।
ਰਾਜ।
ਆਮੀਨ।
ਆਮੀਨ।
ਜੇ ਤੁਸੀਂ ਖੁਦਾ ਦੇ ਰਾਜ 'ਚ ਜਾਣਾ ਤੇ ਫਿਰ ਤੁਹਾਨੂੰ ਜਿੱਤ ਜਿੱਤਣੀ ਪੈਣੀ ਆ ਤੇ ਤੁਹਾਨੂੰ ਸੰਦੇਸ਼ ਚੁੱਕਣੇ ਪੈਣੇ ਆ, ਸੰਦੇਸ਼ ਪੜ੍ਹਨੇ ਪੈਣੇ ਆ।
ਮੈਂ
ਇਹ ਨੀ ਵੀ ਅੰਧਿਆਂ ਵਾਂਗੂ ਕੋਈ ਪਾਸਟਰ ਆਇਆ, ਹਾਂਜੀ ਜੈ ਮਸੀਹ ਦੀ। ਇਹ ਕੁਧਰਮ ਆ। ਕੀ ਆ ਇਹ?
ਧਰਮ।
ਜੈ ਮਸੀਹ ਕਹਿਣਾ ਕੁਧਰਮ ਆ, ਬਾਈਬਲ ਦੇ ਵਿਰੁੱਧ ਆ। ਆਮੀਨ।
ਆਮੇਨ।
ਨਬੀ ਕਹਿੰਦਾ ਆ, ਅਸੀਂ ਪਿਤਾ ਦੇ ਰਾਜ ਵਿੱਚ ਉਸ ਦੇ ਨਾਲ ਨਵੇਂ ਸਿਰੇ ਤੋਂ ਖਾਵਾਂਗੇ ਰੋਟੀ ਤੇ ਮੱਧ। ਮੈਂ ਵੇਲਾਂ ਦਾ ਰਸ ਨਹੀਂ ਪੀਵਾਂਗਾ ਜਾਂ ਹੋਰ ਕੁਝ ਨਹੀਂ ਖਾਵਾਂਗਾ। ਮੈਂ ਉਸ ਦਿਨ ਤੁਹਾਡੇ ਨਾਲ ਪਿਤਾ ਦੇ ਰਾਜ ਵਿੱਚ ਨਵੇਂ ਸਿਰਿਓਂ। ਆਮੀਨ।
ਆਮੇਨ।
ਹੁਣ ਅਸੀਂ ਖੋਜ ਕੀਤੀ ਹੈ ਕਿ ਰਾਜਾ ਸ਼ਲੇਮ ਦੇ ਸ਼ਹਿਰ ਵਿੱਚ ਆਉਣ ਤੋਂ ਬਾਅਦ, ਸਿਧਾਂਤਾਂ ਤੋਂ ਬਾਅਦ ਵਿੱਚ ਉਸ ਤੇ ਕਬਜ਼ਾ ਕੀਤਾ ਤੇ ਹਰ ਵੇਲੇ ਹੀ ਸਿਧਾਂਤ ਰਹੇ ਹਨ। ਹੁਣ ਪਰ ਪਰ ਇਹ ਪੁਰਾਣੀ ਕਲੀਸਿਆ ਦੀ ਮਿਸਾਲ ਸ- ਹਨ, ਪਰ ਸਾਨੂੰ ਨਵੀਂ ਪੋਥੀ ਵਿੱਚ ਸਿਖਾਇਆ ਗਿਆ ਕਿ ਅਸੀਂ ਇਸ ਸ਼ਹਿਰ ਜ਼ਮੀਨ ਵਾਲੇ ਯਰੂਸ਼ਲਮ ਦੇ ਨਿਵਾਸੀ ਨਹੀਂ ਹਾਂ। ਆਮੀਨ। ਅਸੀਂ ਜਿਹੜਾ ਧਰਤੀ ਉੱਤੇ ਯਰੂਸ਼ਲਮ ਹੈ ਉਹਦੇ ਨਿਵਾਸੀ। ਸਾਡਾ ਯਰੂਸ਼ਲਮ, ਭਾਵ ਵੀ ਯਰੂਸ਼ਲਮ ਦਾ ਮਤਲਬ ਸ਼ਾਂਤੀ ਦਾ ਸ਼ਹਿਰ, ਸ਼ਾਂਤੀ, ਸ਼ਲੋਮ, ਜਿਹੜਾ ਨਬੀ ਕਹਿੰਦਾ ਉੱਪਰ ਆ। ਆਮੀਨ।
ਆਮੇਨ।
ਪਰ ਅਸੀਂ ਉੱਪਰ ਵਾਲੇ ਯਰੂਸ਼ਲਮ ਦੇ, ਜਿਹੜਾ ਸਵਰਗ ਵਿੱਚ ਹੈ, ਨਿਵਾਸੀ ਹਾਂ। ਇਸ ਕਰਕੇ ਇਹ ਚੰਦ ਯਰੂਸ਼ਲਮ ਹੋਣਾ ਚਾਹੀਦਾ ਹੈ ਅਤੇ ਉੱਪਰ ਵਾਲਾ ਯਰੂਸ਼ਲਮ, ਇਹ ਉੱਪਰ ਵਾਲਾ ਯਰੂਸ਼ਲਮ ਨਹੀਂ। ਇਸ ਕਰਕੇ ਚੰਦ ਕਲੀਸਿਆ ਦਾ ਪ੍ਰਤੀਕ ਹੈ ਭੂਮੀ। ਆਮੀਨ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਨਬੀ ਇੱਕ ਸੌ ਅਠਵੰਜਾ ਪੈਰੇ ਚ ਕਹਿੰਦਾ ਆ, ਜਦੋਂ ਅਸੀਂ ਇੱਕ ਸੌ ਅਠਵੰਜਾ ਨੂੰ ਦੇਖਦੇ ਹਾਂ, ਬਿਲਕੁਲ ਉਸੇ ਤਰ੍ਹਾਂ ਜਿਵੇਂ ਉਸ ਨੇ ਸੱਤਵੇਂ ਯੁੱਗ ਦੀ ਕਲੀਸਿਆ ਵਿੱਚ ਸਾਨੂੰ ਵਿਖਾਇਆ ਸੀ। ਆਮੀਨ। ਨਬੀ ਇੱਥੇ ਕਹਿੰਦਾ ਕਿ ਜਦ ਮਾਰਟਿਨ ਲੂਥਰ ਆ, ਉਹਨੇ ਕਿਸੇ ਵੀ ਗੱਲੋਂ ਕਿਸੇ ਪਾਸਿਓਂ ਵਚਨ ਵਿੱਚ ਪਕਿਆਈ ਨਹੀਂ ਕੀਤੀ। ਨਬੀ ਕਹਿੰਦਾ ਵੈਂਜਲੀ ਨੇ ਕਿਸੇ ਪਾਸਿਓਂ ਪਕਿਆਈ, ਨਬੀ ਕਹਿੰਦਾ ਪੈਂਤੀਕਾਸਟਲ ਨੇ ਕਿਸੇ ਪਾਸਿਓਂ ਪਕਿਆਈ ਨਹੀਂ ਕੀਤੀ। ਆਮੀਨ।
ਆਮੀਨ।
ਬੋਲ ਕੇ ਜਵਾਬ ਦੇਣਾ, ਸਿਰ ਨਹੀਂ ਹਿਲਾਉਣਾ। ਖੁਦਾ ਨੇ ਜੀਭ ਦਿੱਤੀ ਆ। ਕਹਿੰਦਾ ਪੈਂਤੀਕੋਸਟ ਨੇ ਵੀ ਛੱਡ ਦਿੱਤਾ। ਆਮੀਨ।
ਆਮੀਨ।
ਕਹਿੰਦਾ ਇਹਨਾਂ ਸਾਰਿਆਂ ਵਿੱਚ ਉਸ ਮਹਾਨ ਸ਼ਲੋਮ ਯਹੋਵਾ ਦੀ ਅਸਲੀ ਆਪਣੀ ਅਗਵਾਈ ਸੀ। ਲੂਥਰ ਦੀ ਅਗਵਾਈ ਕੌਣ ਕਰ ਰਿਹਾ ਸੀ?
Jehowa Shalom.
Jehovah ਸ਼ਲੋਮ।
Shalom.
ਵੈਂਜਲੀ ਦੀ ਅਗਵਾਈ ਕੌਣ ਕਰ ਰਿਹਾ ਸੀ?
Jehowa Shalom.
Jehovah ਤੁਸੀਂ ਮੂੰਹ ਚ ਕੋ ਪਾਇਆ ਤੇ ਫਿਰ ਬਟੇਰੇ ਨੂੰ ਮੂੰਹ ਚੁੱਕਣੇ ਸੀ। ਦਿਮਾਗ 'ਚ ਕੁਛ ਜਾਣਾ ਚਾਹੀਦਾ ਆ। ਅਸੀਂ ਊਠ ਵਾਂਗੂ ਮੂੰਹ ਚੁੱਕ ਕੇ ਵੇਖੀ ਜਾਣਾ। ਵੈਂਜਲੀ ਦੀ ਅਗਵਾਈ ਕੌਣ ਕਰ ਰਿਹਾ ਸੀ?
Jehowa Shalom.
ਪੈਂਤੀਕੋਸਟ ਦੀ ਅਗਵਾਈ ਕੌਣ ਕਰ ਰਿਹਾ ਸੀ?
Jehowa Shalom.
Jehovah.
Shalom.
ਤੁਹਾਡੀ ਅਗਵਾਈ ਕੌਣ ਕਰ ਰਿਹਾ?
Jehowa Shalom.
ਤੇ ਫਿਰ ਜਦੋਂ ਸਾਰੀ ਬਾਈਬਲ ਸ਼ਲੋਮ ਨਾਲ ਭਰੀ ਆ, ਫਿਰ ਅਸੀਂ ਕੋਈ ਧਰਮ ਕਿਉਂ ਲਈਏ? ਆਮੀਨ।
ਆਮੀਨ।
ਨਬੀ ਕਹਿੰਦਾ ਆ, ਸਮਝ ਗਏ, ਇਹ ਬਿਲਕੁਲ ਸਹੀ ਹੈ। ਇਸ ਨੂੰ ਸਾਰੇ ਆਕਾਸ਼ ਵਿੱਚ ਫੈਲਾਇਆ ਅਤੇ ਮਸ਼ੀਨੀ ਕੈਮਰੇ ਦੀ ਅੱਖ ਨੇ ਇਸ ਤਸਵੀਰ ਇਸ ਦੀ ਤਸਵੀਰ ਲਾਈ। ਜਾਣਦੇ ਹੋ, ਯਹੋਵਾ ਦਾ ਸ਼ੁਕਰ ਹੋਵੇ, ਸ਼ਲੋਮ ਸ਼ਾਂਤੀ। ਨਬੀ ਕਹਿੰਦਾ ਇਸ ਯਹੋਵਾ ਸ਼ਲੋਮ ਦੀ ਕੈਮਰੇ ਨੇ ਫੋਟੋ ਖਿੱਚੀ ਆ। ਕਿੱਥੇ ਖਿੱਚੀ ਆ? ਕਿੱਥੇ ਖਿੱਚੀ ਆ?
ਅਰਜੋਨਾ ਤੇ।
ਆਓ ਨਬੀ ਉਹਦੀ ਗੱਲ ਕਰ ਰਿਹਾ, ਅੱਗ ਦੇ ਖੰਭੇ ਦੀ ਗੱਲ ਕਰ ਰਿਹਾ। ਉੱਨੀ ਸੌ ਪੰਜਾਹ ਵਿੱਚ ਨਬੀ ਕਹਿੰਦਾ ਯਹੋਵਾ ਸ਼ਲੋਮ ਸੀ ਜਿਹਦੀ ਕੈਮਰੇ ਦੀ ਅੱਖ ਨੇ ਕੀ ਖਿੱਚੀ ਆ?
ਫੋਟੋ ਖਿੱਚੀ।
ਫੋਟੋ ਖਿੱਚੀ ਆ। ਆਮੀਨ।
ਆਮੀਨ।
ਕਹਿੰਦਾ ਸ਼ਲੋਮ ਸ਼ਾਂਤੀ, ਥਕਾਵਟ ਮਤ ਮਹਿਸੂਸ ਕਰੋ, ਯੀਸ਼ੂ ਇੱਥੇ ਹੈ, ਉਸ ਦੀ ਅਤਿ ਮਹਾਨ ਰੋਸ਼ਨੀ ਸਾਡੇ ਤੱਕ ਪਹੁੰਚੀ ਹੈ ਅਤੇ ਅਸੀਂ ਇਸ ਦੇ ਲਈ ਬਹੁਤ ਧੰਨਵਾਦੀ ਹਾਂ। ਉਸ ਦਾ ਵਚਨ ਜਿਹੜਾ ਕਿ ਬਹੁਤ ਰਹੱਸਮਈ ਆ। ਕੀ ਆ?
ਰਹੱਸਮਈ।
ਰਹੱਸਮਈ ਗਿਆਨ। ਆਮੀਨ।
ਆਮੀਨ।
ਤੇ ਮੈਂ ਬਹੁਤ ਧੰਨਵਾਦੀ ਹਾਂ, ਅੱਜ ਉਹ ਆਪਣੇ ਆਪ ਨੂੰ ਪ੍ਰਗਟ ਕਰ ਰਿਹਾ ਹੈ, ਉਹੀ ਚੀਜ਼ਾਂ ਕਰ ਰਿਹਾ ਹੈ ਜਿਹੜੀਆਂ ਜਿਹੜੀਆਂ ਕਿ ਉਸਨੇ ਉਸ ਵੇਲੇ ਕੀਤੀਆਂ ਅਤੇ ਬਿਲਕੁਲ ਉਸੇ ਤਰੀਕੇ ਨਾਲ ਉਹ ਬਿਲਕੁਲ ਉਹੀ ਚੀਜ਼ ਕਰ ਰਿਹਾ ਹੈ। ਆਮੀਨ।
ਆਮੀਨ।